ਪੈਂਤੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਤੀਹ ਕਿੱਲੇ ਖਜੂਰ ਦਾ ਬਾਗ ਲੱਗਿਆ, ਵਿੱਚ ਢਾਣੀ, ਗੈਰੇਜ, ਸ਼ੈੱਡ ਬਣੇ ਨੇ, ਪੋਲੀ ਹਾਊਸ ਬਣਿਆ, ਮੋਟਰਾਂ ਲੱਗੀਆਂ ਨੇ, ਡ੍ਰਿਪ ਸਿਸਟਮ ਲੱਗਿਆ ਜੀ। ਏਰੀਆ ਮਹਾਜਨ ਬੀਕਾਨੇਰ, ਮੰਡੀ ਤੋਂ ਇੱਕ ਕਿਲੋਮੀਟਰ। ਰੇਟ ਹੈ ਜੀ ਪੰਜ ਲੱਖ ਕਿੱਲੇ ਦਾ। ਇਹ ਤੋਂ ਇਲਾਵਾ ਰਾਜਸਥਾਨ ਦੇ ਵਿੱਚ agriculture, ਮਾਈਨਿੰਗ, ਟੂਰਿਜ਼ਮ ਇੰਡਸਟਰੀ ਵਾਲੀਆਂ ਸਸਤੀਆਂ ਜ਼ਮੀਨਾਂ ਖਰੀਦਣ ਦੇ ਲਈ ਸੰਪਰਕ ਕਰੋ। ਸੋਲਰ ਪਾਰਕ ਲਵਾਉਣ ਦੇ ਲਈ ਤੇ ਸੋਲਰ ਪਾਰਕ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਵੀ ਸੰਪਰਕ ਕਰ ਸਕਦੇ ਹੋ ਜੀ। ਖੇਤੀ ਵਾਲੀਆਂ ਜ਼ਮੀਨਾਂ ਖਰੀਦਣ ਦੇ ਲਈ ਘੱਟ ਤੋਂ ਘੱਟ ਬਜਟ ਪੰਜਾਹ ਲੱਖ ਹੋਣਾ ਚਾਹੀਦਾ। ਦਿੱਤੇ ਨੰਬਰ ਤੇ ਸੰਪਰਕ ਕਰੋ, ਛਿਆਨਵੇਂ ਅੱਠ ਸੌ ਦੋ ਵੀਹ ਨੌ ਸੌ ਤਰਾਨਵੇਂ, ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਜੀ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਕਾਸ਼ ਦਿਹਾੜੇ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਪ੍ਰਮਾਤਮਾ ਤੁਹਾਨੂੰ ਹਨਾ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੁਸੀਂ ਆਪਣੇ ਪਰਿਵਾਰ 'ਚ ਖੁਸ਼ ਰਹੋ, ਤੁਹਾਡੀਆਂ ਕਮਾਈਆਂ ਦੇ ਵਿੱਚ ਹਨਾ ਪ੍ਰਮਾਤਮਾ ਵਾਧਾ ਕਰੇ, ਬਰਕਤਾਂ ਲਿਆਏ ਜੀ। ਅੱਜ ਆਪਾਂ ਜਿਹੜੀ ਜ਼ਮੀਨ ਲੈ ਕੇ ਆਏ ਜੀ, ਵੀਹ ਕਿੱਲੇ ਜ਼ਮੀਨ ਦਾ ਟੱਕ ਲੈ ਕੇ ਆਏ, ਇੱਕ ਨੰਬਰ ਟੱਕ ਲੈ ਕੇ ਆਏ ਜ਼ਮੀਨ ਦਾ, ਬਹੁਤ ਸੋਹਣਾ ਟੱਕ ਹੈ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਮਿੱਠਾ ਪਾਣੀ, ਦੋ ਮੋਟਰਾਂ, ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਨੰਬਰ, ਰੇਟ, ਏਰੀਆ, ਸਾਰੀ ਜਾਣਕਾਰੀ ਅਸੀਂ ਦੇ ਦਿਆਂਗੇ। ਉਦੋਂ ਪਹਿਲਾਂ ਜੀ ਜੇਕਰ ਤੁਸੀਂ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਹੋਰ ਕੋਈ ਸੰਦ ਸੰਦੇੜਾ, ਕੋਠੀ, ਘਰ, ਮਕਾਨ ਜੋ ਵੀ ਖਰੀਦਣਾ ਚਾਹੁੰਦੇ ਹੋ, ਤੁਹਾਡਾ ਕਿੱਡਾ ਕੁ ਬਜਟ ਹੈ, ਕਿਹੜੇ ਏਰੀਏ ਵਿੱਚ ਖਰੀਦਣਾ ਚਾਹੁੰਦੇ ਹੋ, ਸਾਨੂੰ ਇਹ ਚੀਜ਼ ਵੀ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਅਗਲੀ ਐਡ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਪਹੁੰਚ ਜਾਂਗੇ। ਨਾਲ ਦੀ ਨਾਲ ਤੁਹਾਨੂੰ ਦੱਸਦਾ ਵੀ ਜੇਕਰ ਤੁਸੀਂ ਕੋਈ ਚੀਜ਼ ਵੇਚਣਾ ਚਾਹੁੰਦੇ ਹੋ ਹਨਾ, ਜੇ ਤੁਹਾਡੇ ਕੋਲ ਕੋਈ ਪੈਲੀ ਪਈ ਹੈ ਵੇਚਣ ਨੂੰ, ਤੁਸੀਂ ਚਾਹੁੰਦੇ ਹੋ ਵੇਚਣੀ, ਘਰੇ ਬੈਠੀ ਵੀ ਵਿਕ ਜੇ ਉਹ, ਜਾਂ ਕੋਈ ਖੇਤੀਬਾੜੀ ਰਿਲੇਟਡ ਕੋਈ ਵੀ ਸੰਦ ਆ, ਟਰੈਕਟਰ ਹੈ ਹਨਾ ਜੀ, ਜਾਂ ਕੋਈ ਘਰ, ਕੋਠੀ, ਮਕਾਨ ਹੈ ਹਨਾ ਜੀ, ਉਹਦੀ ਐਡ ਸਾਡੇ ਚੈਨਲ ਤੇ ਕਰਵਾ ਸਕਦੇ ਹੋ ਤੁਸੀਂ। ਐਡ ਕਰਵਾਉਣ ਲਈ ਪੰਜ ਤੋਂ ਛੇ ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਣੀ ਹੈ, ਪਲੱਸ ਸਾਰੀ ਜਾਣਕਾਰੀ ਭੇਜਣੀ ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਉੱਤੇ ਲੱਗ ਜੂਗੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਉੱਪਰ ਅਸੀਂ ਲਗਾ ਦਿਆਂਗੇ, ਤੁਹਾਨੂੰ ਸਹੂਲਤ ਮਿਲ ਜੂ ਘਰ ਬੈਠੇ ਆਪਦੀ ਚੀਜ਼ ਸੇਲ ਕਰਨ ਦੇ ਵਿੱਚ। ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਜੀ, ਨੰਬਰ ਸਕਰੀਨ ਤੇ ਤੁਹਾਨੂੰ ਮੈਂ ਨੋਟ ਕਰਵਾ ਦਿਆਂ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਸਿਰਫ ਐਡ ਕਰਵਾਉਣ ਲਈ ਨੰਬਰ ਦਿੱਤਾ। ਇਹ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਜ਼ਮੀਨ ਨਹੀਂ ਖਰੀਦ ਸਕਦੇ ਜਿਹੜੀ ਦੀ ਆਪਾਂ ਐਡ ਲਾ ਰਹੇ ਹਾਂ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਵੀਡੀਓ ਦੇ ਵਿੱਚ ਜੀ। ਅੱਗੇ ਆਪਾਂ ਸਾਰੀ ਜਾਣਕਾਰੀ ਦੇ ਨਾਲ ਵੀਹ ਕਿੱਲੇ ਜ਼ਮੀਨ ਲੈ ਕੇ ਆਏ ਜੀ, ਪੂਰੀ ਟੌਪ ਦੀ ਜ਼ਮੀਨ ਆ, ਲਿੰਕ ਰੋਡ ਤੋਂ ਚਾਰ ਕਿੱਲੇ ਪਿੱਛੇ ਹਟਵੀਂ ਆ, ਵਿੱਚ ਘਰ ਬਣਿਆ ਹੋਇਆ ਖੇਤਾਂ ਦੇ ਵਿੱਚ, ਨਾਲ ਇਹ ਜ਼ਮੀਨ ਹੈ ਵੀਹ ਕਿੱਲੇ। ਦੋ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ, ਦੋ ਮੋਟਰਾਂ, ਮਿੱਠਾ ਪਾਣੀ ਮਿਲ ਜੂਗਾ ਜੀ, ਦੋ ਮੋਟਰਾਂ ਮਿਲ ਜਾਣਗੀਆਂ, ਕੱਲਿਆਂ ਦੀਆਂ ਮੋਟਰਾਂ ਮਿਲ ਜਾਣਗੀਆਂ ਵੀਹ ਕਿੱਲਿਆਂ 'ਚ, ਜਾਣੀ ਕਿ ਦਸ ਕਿੱਲਿਆਂ ਤੇ ਮੋਟਰ ਹੋ ਗਈ। ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਕਿਸੇ ਨਾਲ ਕਿਸੇ ਨੂੰ ਕੋਈ ਮੋਟਰ ਦੀ ਬਾਰੀ ਦੀ ਪਾਣੀ ਨਹੀਂ ਦੇਣੀ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਰਾਹ ਦਾ ਰੌਲਾ ਨਹੀਂ। ਹਰ ਪੱਖੋਂ ਜ਼ਮੀਨ ਵਧੀਆ, ਘੈਂਟ, ਸੋਹਣੀ ਮਿਲ ਜੂਗੀ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ। ਇੱਕ ਨੰਬਰ ਮਿੱਠਾ ਪਾਣੀ ਮਿਲੂਗਾ ਜੀ ਤੁਹਾਨੂੰ, ਇੱਕ ਨੰਬਰ ਮਿੱਠਾ ਪਾਣੀ ਮਿਲੂਗਾ। ਜ਼ਮੀਨ ਦੇ ਠੇਕੇ ਦੀ ਗੱਲ ਕਰ ਲੈਂਦੇ ਹਾਂ ਵੀ ਆਪਾਂ ਨੂੰ ਠੇਕੇ ਤੋਂ ਪਤਾ ਲੱਗ ਜਾਂਦਾ ਵੀ ਹਨਾ ਜ਼ਮੀਨ ਕਿੰਨੇ ਕੁ ਭਾਅ ਵਾਲੀ ਆ।
ਸੱਠ ਹਜ਼ਾਰ ਨੂੰ ਕਿੱਲਾ ਠੇਕੇ ਤੇ ਜ਼ਮੀਨ ਲੱਗੀ ਸੀਗੀ ਜੀ ਪਿਛਲੇ ਗੇੜੇ। ਹੁਣ ਰੇਟ ਹਨਾ ਵਧੀਆ ਫਸਲਾਂ ਜਿਵੇਂ ਵੀ ਆ ਰੇਟ ਚੜ੍ਹਦੇ ਤੁਰੇ ਜਾਂਦੇ ਠੇਕਿਆਂ ਦੇ, ਇਸ ਵਾਰ ਹੋ ਸਕਦਾ ਪੈਂਹਠ ਜਾਂ ਸੱਤਰ ਨੂੰ ਲੱਗ ਜੇ। ਪਿਛਲੇ ਗੇੜੇ ਜਿਹੜਾ ਰੇਟ ਸੀਗਾ ਉਹ ਸੱਠ ਹਜ਼ਾਰ ਰੁਪਏ ਨੂੰ ਪਰ ਕਿੱਲਾ ਇਹ ਜ਼ਮੀਨ ਠੇਕੇ ਤੇ ਲੱਗੀ ਸੀ ਜੀ। ਤੇ ਲਿੰਕ ਰੋਡ ਦੇ ਉੱਪਰ ਚਾਰ ਕਿੱਲੇ ਪਿੱਛੇ ਹਟਵੀਂ ਹੈ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ। ਦੋ ਮੋਟਰਾਂ, ਵਧੀਆ ਮਿੱਠਾ ਪਾਣੀ, ਸਾਰੀਆਂ ਫਸਲਾਂ ਹੁੰਦੀਆਂ ਨੇ ਜੀ। ਇੱਕੋ ਹੀ ਟੱਕ ਹੈ ਜੀ ਵੀਹ ਕਿੱਲਿਆਂ ਦਾ। ਇਹ ਏਰੀਆ ਤੋਂ ਕਾਫੀ ਡਿਮਾਂਡ ਸੀਗੀ ਵੀਰਾਂ ਦੀ ਵੀ ਸਾਨੂੰ ਆਹ ਏਰੀਆ ਤੋਂ ਜ਼ਮੀਨ ਲੈ ਕੇ ਆਓ। ਸਾਡੇ ਕੋਲ ਬਹੁਤ ਸਾਰੇ ਪਿਛਲੀਆਂ ਵੀਡੀਓ 'ਚ ਕਮੈਂਟ ਆ ਰਹੇ ਸੀਗੇ, ਤਾਂ ਉਹਨਾਂ ਵੀਰਾਂ ਦੀ ਫਰਮਾਇਸ਼ ਉੱਤੇ ਆਪਾਂ ਲੈ ਕੇ ਆਏ ਹਾਂ। ਹੁਣ ਆਪਾਂ ਕਰ ਲੈਣੇ ਜੀ ਰੇਟ ਦੀ ਗੱਲ। ਰੇਟ ਪਰ ਕਿੱਲੇ ਦੇ ਹਿਸਾਬ ਨਾਲ ਹੁੰਦਾ ਜੀ, ਅਠਾਈ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਰੇਟ ਮੰਗਿਆ ਗਿਆ ਜੀ। ਇੰਨਾ ਵਧੀਆ ਟੱਕ, ਚੰਗਾ ਮਿੱਠਾ ਪਾਣੀ, ਵਿੱਚ ਮੋਟਰਾਂ, ਅਠਾਈ ਲੱਖ ਰੁਪਈਆ ਬਾਈ ਇਹ Talwandi Sabo ਦੇ ਏਰੀਏ ਖਾਤਰ ਕੋਈ ਬਾਹਲਾ ਨਹੀਂ। ਇੱਥੇ ਜਿਹੜੇ ਨਾਰਮਲ ਰੇਟ ਨੇ ਹਨਾ ਉਹ ਜ਼ਮੀਨਾਂ ਦੇ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਨੇ ਵਧੀਆ ਪਾਣੀ ਦੇ ਸਾਧਨਾਂ ਵਾਲੀਆਂ ਜ਼ਮੀਨਾਂ ਦੇ, ਤਾਂ ਵਧੀਆ ਸੌਦਾ। ਬਾਕੀ ਕੋਈ ਅਠਾਈ ਲੱਖ ਤੇ ਲੈਣ ਨਹੀਂ ਖਿੱਚੀ, ਜਾ ਕੇ ਦੇਖੋ, ਫਸਲਾਂ ਦੇਖੋ ਹਨਾ, ਆਸਾ ਪਾਸਾ ਮਾਹੌਲ ਦੇਖੋ ਤੁਸੀਂ ਆਪਦਾ ਰੇਟ ਰੇਟ ਤੁਹਾਨੂੰ ਪਤਾ ਲੱਗ ਹੀ ਜਾਂਦਾ ਹਨਾ। ਜ਼ਮੀਨ ਦਾ ਕਿਹੜਾ ਕੋਈ ਆਪਾਂ ਅੱਜ ਦੇ ਕੰਮ ਕੰਮ ਕਰਦੇ ਹਾਂ ਜ਼ਮੀਨ ਦਾ ਵੀ, ਆਪਾਂ ਮੁੱਦਤਾਂ ਤੋਂ ਵਾਹੁੰਦੇ ਬੀਜਦੇ ਆ ਰਹੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ। ਤੇ ਜਾ ਕੇ ਤੁਹਾਨੂੰ ਪਤਾ ਲੱਗ ਜੂਗਾ, ਸਾਰੀ ਗੱਲਬਾਤ ਤੁਸੀਂ ਉੱਥੇ ਕਰ ਲੈਣੀ ਹੈ ਜੀ। ਏਰੀਆ Talwandi Sabo ਹੈ ਜੀ। ਅਠਾਈ ਲੱਖ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ, ਵੀਹ ਕਿੱਲਿਆਂ ਦੇ ਵੀਹ ਕਿੱਲੇ ਜੀ। ਥੱਲੇ ਆ ਗਿਆ ਜੀ ਮਾਲਕੀ ਦਾ ਨੰਬਰ, ਇਹ ਨੰਬਰ ਦੇ ਉੱਤੇ ਕਰ ਲਿਓ ਕਾਲ। ਸਾਰੀ ਜਾਣਕਾਰੀ ਜੋ ਵੀ ਰਹਿ ਗਈ, ਕੁਝ ਹੋਰ ਪੁੱਛਣਾ ਹੋਵੇ ਬਈ ਕਿੰਨੀ ਕਿਹੜੇ ਸ਼ਹਿਰ ਤੋਂ ਕਿੰਨੀ ਦੂਰ ਹੈ ਹਨਾ, ਪਾਣੀ ਦਾ ਲੈਵਲ ਵਗੈਰਾ ਪੁੱਛਣਾ ਹੋਵੇ, ਸਾਰੀਆਂ ਗੱਲਾਂ ਬਾਤਾਂ ਤੁਸੀਂ ਇਹਨਾਂ ਤੋਂ ਖੁੱਲ੍ਹ ਕੇ ਪੁੱਛ ਸਕਦੇ ਹੋ। ਫੋਟੋਆਂ ਹੋਰ ਵੀ ਵੀਡੀਓ ਜੇਕਰ ਮੰਗਾਉਣੀ ਹੈ ਮੰਗਾ ਸਕਦੇ ਹੋ। ਜਾ ਕੇ ਇਹਨਾਂ ਨਾਲ ਮੀਟਿੰਗ ਰੱਖ ਲਿਓ, ਜਾ ਕੇ ਦੇਖਿਓ। ਜ਼ਿਆਦਾ ਜਾਣਕਾਰੀ ਤਾਂ ਫੇਰ ਹੀ ਆਉਂਦੀ ਜੇਕਰ ਤੁਸੀਂ ਇੰਟਰਸਟਡ ਹੋ, ਖਰੀਦਦਾਰ ਹਨਾ, ਖਰੀਦਣੀ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਦੇਖਿਓ। ਜਿਹੜੇ ਵੀਰ ਹੋਰ ਕੋਈ ਇੱਦਾਂ ਦੀ ਜ਼ਮੀਨ ਦੀ ਭਾਲ ਕਰ ਰਹੇ ਨੇ ਉਹ ਕਮੈਂਟਾਂ 'ਚ ਦੱਸ ਦਿਓ, ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਲਾ ਦਿਓ ਤਾਂ ਕਿ ਹੋਰ ਭਰਾ ਹਨਾ ਤੱਕ ਇਹ ਵੀਡੀਓ ਪਹੁੰਚ ਜੇ ਤੇ ਮਾਲਕਾਂ ਜਿਹਨਾਂ ਨੇ ਇਹ ਜ਼ਮੀਨ ਭੇਜੀ ਉਹਨਾਂ ਦਾ ਫਾਇਦਾ ਹੋ ਸਕੇ ਜੀ। ਠੀਕ ਹੈ ਜੀ, ਤਾਂ ਤਾਂ ਕਰਕੇ ਸਾਰੇ ਵੀਰਾਂ ਦੀ ਮਦਦ ਨਾਲ ਹੀ ਆਪਣਾ ਇਹ ਸਿਸਟਮ ਹੈ ਗਾਂਹ ਦੀ ਗਾਂਹ ਹਨਾ ਵੀਡੀਓ ਪਹੁੰਚਦੀ ਹੈ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਕ ਵਾਰੀ ਫੇਰ ਤੋਂ ਹਨਾ ਜੀ, ਇਹ ਵੀਡੀਓ ਤਾਂ ਅਗਲੇ ਦਿਨ ਚੜ੍ਹ ਰਹੀ ਹੈ, ਪਰ ਸਾਰੇ ਵੀਰਾਂ ਦਾ ਹਨਾ ਜੀ ਜਿਹੜਾ ਪ੍ਰਕਾਸ਼ ਦਿਹਾੜਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਤੇ ਉਹਦੀ ਲੱਖ ਲੱਖ ਵਧਾਈ ਹੈ ਜੀ ਸਾਰਿਆਂ ਨੂੰ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਵਿੱਚ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।